ਜੰਡਿਆਲਾ ਗੁਰੂ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਆਮ ਆਦਮੀ ਪਾਰਟੀ ਦੇ ਪੰਚਾਇਤ ਮੈਂਬਰ ਦੇ ਉੱਪਰ ਹਮਲਾ ਕੀਤਾ ਗਿਆ। ਕੁਝ ਲੋਕਾਂ ਦੇ ਵੱਲੋਂ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਤੇ ਇਸੇ ਦੌਰਾਨ ਫਾਇਰਿੰਗ ਵੀ ਕੀਤੀ ਗਈ ਹੈ, ਜਿਸ ਦੇ ਚਲਦਿਆਂ ਪੰਚਾਇਤ ਮੈਂਬਰ ਗੰਭੀਰ ਜ਼ਖਮੀ ਹੋਇਆ ਤੇ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸਦੇ ਕਿ ਪੂਰੀ ਘਟਨਾ ਜੰਡਿਆਲਾ ਗੁਰੂ ਦੇ ਨੇੜੇ ਪੈਂਦੇ ਪਿੰਡ ਰਾਣਾ ਕਲਾਂ ਦੀ ਦੱਸੀ ਜਾ ਰਹੀ ਹੈ, ਜਿੱਥੇ ਕੁਝ ਬਦਮਾਸ਼ਾਂ ਦੇ ਵੱਲੋਂ ਅਚਾਨਕ ਹੀ ਇਸ ਪੰਚਾਇਤ ਮੈਂਬਰ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ ਹੈ। ਪੀੜਤ ਜੋ ਜ਼ਖਮੀ ਹੈ, ਉਸ ਦਾ ਆਖਣਾ ਹੈ ਕਿ ਕੁਝ ਨਸ਼ਾ ਤਸਕਰਾਂ ਨੂੰ ਉਹਨਾਂ ਦੇ ਵੱਲੋਂ ਮਨਾ ਕੀਤਾ ਜਾਂਦਾ ਹੈ ਕਿ ਇਲਾਕੇ ਦੇ ਵਿੱਚ ਨਸ਼ਾ ਨਾ ਵੇਚਿਆ ਜਾਵੇ, ਕਿਸੇ ਵੀ ਥਾਂ ਤੇ ਨਸ਼ਾ ਜਿਹੜਾ ਉਹ ਨਾ ਵੇਚਿਆ ਜਾਵੇ। ਇਸੇ ਦੇ ਗੁੱਸੇ ਦੇ ਵਿੱਚ ਆਏ ਉਹਨਾਂ ਨਸ਼ਾ ਤਸਕਰਾਂ ਦੇ ਵੱਲੋਂ ਕੁਝ ਬਦਮਾਸ਼ਾਂ ਨੂੰ ਭੇਜਿਆ ਗਿਆ, ਜਿਨ੍ਹਾਂ ਦੇ ਵੱਲੋਂ ਉਸ ਦੇ ਉੱਪਰ ਹਮਲਾ ਕੀਤਾ ਗਿਆ। ਫਿਲਹਾਲ ਮੌਕੇ ਤੇ ਪੁਲਿਸ ਮੁਲਾਜ਼ਮ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਪੀੜਤ ਦੇ ਬਿਆਨ ਦਰਜ ਕੀਤੇ ਗਏ ਨੇ ਤੇ ਉਹਨਾਂ ਬਿਆਨਾਂ ਦੇ ਆਧਾਰ ਦੇ ਉੱਪਰ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜੰਡਿਆਲਾ ਗੁਰੂ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਆਮ ਆਦਮੀ ਪਾਰਟੀ ਦੇ ਪੰਚਾਇਤ ਮੈਂਬਰ ਦੇ ਉੱਪਰ ਹਮਲਾ ਕੀਤਾ ਗਿਆ। ਕੁਝ ਲੋਕਾਂ ਦੇ ਵੱਲੋਂ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਤੇ ਇਸੇ ਦੌਰਾਨ ਫਾਇਰਿੰਗ ਵੀ ਕੀਤੀ ਗਈ ਹੈ, ਜਿਸ ਦੇ ਚਲਦਿਆਂ ਪੰਚਾਇਤ ਮੈਂਬਰ ਗੰਭੀਰ ਜ਼ਖਮੀ ਹੋਇਆ ਤੇ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸਦੇ ਕਿ ਪੂਰੀ ਘਟਨਾ ਜੰਡਿਆਲਾ ਗੁਰੂ ਦੇ ਨੇੜੇ ਪੈਂਦੇ ਪਿੰਡ ਰਾਣਾ ਕਲਾਂ ਦੀ ਦੱਸੀ ਜਾ ਰਹੀ ਹੈ, ਜਿੱਥੇ ਕੁਝ ਬਦਮਾਸ਼ਾਂ ਦੇ ਵੱਲੋਂ ਅਚਾਨਕ ਹੀ ਇਸ ਪੰਚਾਇਤ ਮੈਂਬਰ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ ਹੈ। ਪੀੜਤ ਜੋ ਜ਼ਖਮੀ ਹੈ, ਉਸ ਦਾ ਆਖਣਾ ਹੈ ਕਿ ਕੁਝ ਨਸ਼ਾ ਤਸਕਰਾਂ ਨੂੰ ਉਹਨਾਂ ਦੇ ਵੱਲੋਂ ਮਨਾ ਕੀਤਾ ਜਾਂਦਾ ਹੈ ਕਿ ਇਲਾਕੇ ਦੇ ਵਿੱਚ ਨਸ਼ਾ ਨਾ ਵੇਚਿਆ ਜਾਵੇ, ਕਿਸੇ ਵੀ ਥਾਂ ਤੇ ਨਸ਼ਾ ਜਿਹੜਾ ਉਹ ਨਾ ਵੇਚਿਆ ਜਾਵੇ। ਇਸੇ ਦੇ ਗੁੱਸੇ ਦੇ ਵਿੱਚ ਆਏ ਉਹਨਾਂ ਨਸ਼ਾ ਤਸਕਰਾਂ ਦੇ ਵੱਲੋਂ ਕੁਝ ਬਦਮਾਸ਼ਾਂ ਨੂੰ ਭੇਜਿਆ ਗਿਆ, ਜਿਨ੍ਹਾਂ ਦੇ ਵੱਲੋਂ ਉਸ ਦੇ ਉੱਪਰ ਹਮਲਾ ਕੀਤਾ ਗਿਆ। ਫਿਲਹਾਲ ਮੌਕੇ ਤੇ ਪੁਲਿਸ ਮੁਲਾਜ਼ਮ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਪੀੜਤ ਦੇ ਬਿਆਨ ਦਰਜ ਕੀਤੇ ਗਏ ਨੇ ਤੇ ਉਹਨਾਂ ਬਿਆਨਾਂ ਦੇ ਆਧਾਰ ਦੇ ਉੱਪਰ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜੰਡਿਆਲਾ ਗੁਰੂ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਆਮ ਆਦਮੀ ਪਾਰਟੀ ਦੇ ਪੰਚਾਇਤ ਮੈਂਬਰ ਦੇ ਉੱਪਰ ਹਮਲਾ ਕੀਤਾ ਗਿਆ। ਕੁਝ ਲੋਕਾਂ ਦੇ ਵੱਲੋਂ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਤੇ ਇਸੇ ਦੌਰਾਨ ਫਾਇਰਿੰਗ ਵੀ ਕੀਤੀ ਗਈ ਹੈ, ਜਿਸ ਦੇ ਚਲਦਿਆਂ ਪੰਚਾਇਤ ਮੈਂਬਰ ਗੰਭੀਰ ਜ਼ਖਮੀ ਹੋਇਆ ਤੇ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸਦੇ ਕਿ ਪੂਰੀ ਘਟਨਾ ਜੰਡਿਆਲਾ ਗੁਰੂ ਦੇ ਨੇੜੇ ਪੈਂਦੇ ਪਿੰਡ ਰਾਣਾ ਕਲਾਂ ਦੀ ਦੱਸੀ ਜਾ ਰਹੀ ਹੈ, ਜਿੱਥੇ ਕੁਝ ਬਦਮਾਸ਼ਾਂ ਦੇ ਵੱਲੋਂ ਅਚਾਨਕ ਹੀ ਇਸ ਪੰਚਾਇਤ ਮੈਂਬਰ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ ਹੈ। ਪੀੜਤ ਜੋ ਜ਼ਖਮੀ ਹੈ, ਉਸ ਦਾ ਆਖਣਾ ਹੈ ਕਿ ਕੁਝ ਨਸ਼ਾ ਤਸਕਰਾਂ ਨੂੰ ਉਹਨਾਂ ਦੇ ਵੱਲੋਂ ਮਨਾ ਕੀਤਾ ਜਾਂਦਾ ਹੈ ਕਿ ਇਲਾਕੇ ਦੇ ਵਿੱਚ ਨਸ਼ਾ ਨਾ ਵੇਚਿਆ ਜਾਵੇ, ਕਿਸੇ ਵੀ ਥਾਂ ਤੇ ਨਸ਼ਾ ਜਿਹੜਾ ਉਹ ਨਾ ਵੇਚਿਆ ਜਾਵੇ। ਇਸੇ ਦੇ ਗੁੱਸੇ ਦੇ ਵਿੱਚ ਆਏ ਉਹਨਾਂ ਨਸ਼ਾ ਤਸਕਰਾਂ ਦੇ ਵੱਲੋਂ ਕੁਝ ਬਦਮਾਸ਼ਾਂ ਨੂੰ ਭੇਜਿਆ ਗਿਆ, ਜਿਨ੍ਹਾਂ ਦੇ ਵੱਲੋਂ ਉਸ ਦੇ ਉੱਪਰ ਹਮਲਾ ਕੀਤਾ ਗਿਆ। ਫਿਲਹਾਲ ਮੌਕੇ ਤੇ ਪੁਲਿਸ ਮੁਲਾਜ਼ਮ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਪੀੜਤ ਦੇ ਬਿਆਨ ਦਰਜ ਕੀਤੇ ਗਏ ਨੇ ਤੇ ਉਹਨਾਂ ਬਿਆਨਾਂ ਦੇ ਆਧਾਰ ਦੇ ਉੱਪਰ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਜੰਡਿਆਲਾ ਗੁਰੂ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਆਮ ਆਦਮੀ ਪਾਰਟੀ ਦੇ ਪੰਚਾਇਤ ਮੈਂਬਰ ਦੇ ਉੱਪਰ ਹਮਲਾ ਕੀਤਾ ਗਿਆ। ਕੁਝ ਲੋਕਾਂ ਦੇ ਵੱਲੋਂ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਤੇ ਇਸੇ ਦੌਰਾਨ ਫਾਇਰਿੰਗ ਵੀ ਕੀਤੀ ਗਈ ਹੈ, ਜਿਸ ਦੇ ਚਲਦਿਆਂ ਪੰਚਾਇਤ ਮੈਂਬਰ ਗੰਭੀਰ ਜ਼ਖਮੀ ਹੋਇਆ ਤੇ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸਦੇ ਕਿ ਪੂਰੀ ਘਟਨਾ ਜੰਡਿਆਲਾ ਗੁਰੂ ਦੇ ਨੇੜੇ ਪੈਂਦੇ ਪਿੰਡ ਰਾਣਾ ਕਲਾਂ ਦੀ ਦੱਸੀ ਜਾ ਰਹੀ ਹੈ, ਜਿੱਥੇ ਕੁਝ ਬਦਮਾਸ਼ਾਂ ਦੇ ਵੱਲੋਂ ਅਚਾਨਕ ਹੀ ਇਸ ਪੰਚਾਇਤ ਮੈਂਬਰ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ ਹੈ। ਪੀੜਤ ਜੋ ਜ਼ਖਮੀ ਹੈ, ਉਸ ਦਾ ਆਖਣਾ ਹੈ ਕਿ ਕੁਝ ਨਸ਼ਾ ਤਸਕਰਾਂ ਨੂੰ ਉਹਨਾਂ ਦੇ ਵੱਲੋਂ ਮਨਾ ਕੀਤਾ ਜਾਂਦਾ ਹੈ ਕਿ ਇਲਾਕੇ ਦੇ ਵਿੱਚ ਨਸ਼ਾ ਨਾ ਵੇਚਿਆ ਜਾਵੇ, ਕਿਸੇ ਵੀ ਥਾਂ ਤੇ ਨਸ਼ਾ ਜਿਹੜਾ ਉਹ ਨਾ ਵੇਚਿਆ ਜਾਵੇ। ਇਸੇ ਦੇ ਗੁੱਸੇ ਦੇ ਵਿੱਚ ਆਏ ਉਹਨਾਂ ਨਸ਼ਾ ਤਸਕਰਾਂ ਦੇ ਵੱਲੋਂ ਕੁਝ ਬਦਮਾਸ਼ਾਂ ਨੂੰ ਭੇਜਿਆ ਗਿਆ, ਜਿਨ੍ਹਾਂ ਦੇ ਵੱਲੋਂ ਉਸ ਦੇ ਉੱਪਰ ਹਮਲਾ ਕੀਤਾ ਗਿਆ। ਫਿਲਹਾਲ ਮੌਕੇ ਤੇ ਪੁਲਿਸ ਮੁਲਾਜ਼ਮ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਪੀੜਤ ਦੇ ਬਿਆਨ ਦਰਜ ਕੀਤੇ ਗਏ ਨੇ ਤੇ ਉਹਨਾਂ ਬਿਆਨਾਂ ਦੇ ਆਧਾਰ ਦੇ ਉੱਪਰ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜੰਡਿਆਲਾ ਗੁਰੂ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਆਮ ਆਦਮੀ ਪਾਰਟੀ ਦੇ ਪੰਚਾਇਤ ਮੈਂਬਰ ਦੇ ਉੱਪਰ ਹਮਲਾ ਕੀਤਾ ਗਿਆ। ਕੁਝ ਲੋਕਾਂ ਦੇ ਵੱਲੋਂ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਤੇ ਇਸੇ ਦੌਰਾਨ ਫਾਇਰਿੰਗ ਵੀ ਕੀਤੀ ਗਈ ਹੈ, ਜਿਸ ਦੇ ਚਲਦਿਆਂ ਪੰਚਾਇਤ ਮੈਂਬਰ ਗੰਭੀਰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸਦੇ ਕਿ ਪੂਰੀ ਘਟਨਾ ਜੰਡਿਆਲਾ ਗੁਰੂ ਦੇ ਨੇੜੇ ਪੈਂਦੇ ਪਿੰਡ ਰਾਣਾ ਕਲਾਂ ਦੀ ਦੱਸੀ ਜਾ ਰਹੀ ਹੈ, ਜਿੱਥੇ ਕੁਝ ਬਦਮਾਸ਼ਾਂ ਦੇ ਵੱਲੋਂ ਅਚਾਨਕ ਹੀ ਇਸ ਪੰਚਾਇਤ ਮੈਂਬਰ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ ਹੈ। ਪੀੜਤ ਜੋ ਜ਼ਖਮੀ ਹੈ, ਉਸ ਦਾ ਆਖਣਾ ਹੈ ਕਿ ਕੁਝ ਨਸ਼ਾ ਤਸਕਰਾਂ ਨੂੰ ਉਹਨਾਂ ਦੇ ਵੱਲੋਂ ਮਨਾ ਕੀਤਾ ਜਾਂਦਾ ਹੈ ਕਿ ਇਲਾਕੇ ਦੇ ਵਿੱਚ ਨਸ਼ਾ ਨਾ ਵੇਚਿਆ ਜਾਵੇ, ਕਿਸੇ ਵੀ ਥਾਂ ਤੇ ਨਸ਼ਾ ਜਿਹੜਾ ਉਹ ਨਾ ਵੇਚਿਆ ਜਾਵੇ। ਇਸੇ ਦੇ ਗੁੱਸੇ ਦੇ ਵਿੱਚ ਆਏ ਉਹਨਾਂ ਨਸ਼ਾ ਤਸਕਰਾਂ ਦੇ ਵੱਲੋਂ ਕੁਝ ਬਦਮਾਸ਼ਾਂ ਨੂੰ ਭੇਜਿਆ ਗਿਆ, ਜਿਨ੍ਹਾਂ ਦੇ ਵੱਲੋਂ ਉਸ ਦੇ ਉੱਪਰ ਹਮਲਾ ਕੀਤਾ ਗਿਆ। ਫਿਲਹਾਲ ਮੌਕੇ ਤੇ ਪੁਲਿਸ ਮੁਲਾਜ਼ਮ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਪੀੜਤ ਦੇ ਬਿਆਨ ਦਰਜ ਕੀਤੇ ਗਏ ਨੇ ਤੇ ਉਹਨਾਂ ਬਿਆਨਾਂ ਦੇ ਆਧਾਰ ਦੇ ਉੱਪਰ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜੰਡਿਆਲਾ ਗੁਰੂ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਆਮ ਆਦਮੀ ਪਾਰਟੀ ਦੇ ਪੰਚਾਇਤ ਮੈਂਬਰ ਦੇ ਉੱਪਰ ਹਮਲਾ ਕੀਤਾ ਗਿਆ। ਕੁਝ ਲੋਕਾਂ ਦੇ ਵੱਲੋਂ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਤੇ ਇਸੇ ਦੌਰਾਨ ਫਾਇਰਿੰਗ ਵੀ ਕੀਤੀ ਗਈ ਹੈ, ਜਿਸ ਦੇ ਚਲਦਿਆਂ ਪੰਚਾਇਤ ਮੈਂਬਰ ਗੰਭੀਰ ਜ਼ਖਮੀ ਹੋਇਆ ਤੇ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸਦੇ ਕਿ ਪੂਰੀ ਘਟਨਾ ਜੰਡਿਆਲਾ ਗੁਰੂ ਦੇ ਨੇੜੇ ਪੈਂਦੇ ਪਿੰਡ ਰਾਣਾ ਕਲਾਂ ਦੀ ਦੱਸੀ ਜਾ ਰਹੀ ਹੈ, ਜਿੱਥੇ ਕੁਝ ਬਦਮਾਸ਼ਾਂ ਦੇ ਵੱਲੋਂ ਅਚਾਨਕ ਹੀ ਇਸ ਪੰਚਾਇਤ ਮੈਂਬਰ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ ਹੈ। ਪੀੜਤ ਜੋ ਜ਼ਖਮੀ ਹੈ, ਉਸ ਦਾ ਆਖਣਾ ਹੈ ਕਿ ਕੁਝ ਨਸ਼ਾ ਤਸਕਰਾਂ ਨੂੰ ਉਹਨਾਂ ਦੇ ਵੱਲੋਂ ਮਨਾ ਕੀਤਾ ਜਾਂਦਾ ਹੈ ਕਿ ਇਲਾਕੇ ਦੇ ਵਿੱਚ ਨਸ਼ਾ ਨਾ ਵੇਚਿਆ ਜਾਵੇ, ਕਿਸੇ ਵੀ ਥਾਂ ਤੇ ਨਸ਼ਾ ਜਿਹੜਾ ਉਹ ਨਾ ਵੇਚਿਆ ਜਾਵੇ। ਇਸੇ ਦੇ ਗੁੱਸੇ ਦੇ ਵਿੱਚ ਆਏ ਉਹਨਾਂ ਨਸ਼ਾ ਤਸਕਰਾਂ ਦੇ ਵੱਲੋਂ ਕੁਝ ਬਦਮਾਸ਼ਾਂ ਨੂੰ ਭੇਜਿਆ ਗਿਆ, ਜਿਨ੍ਹਾਂ ਦੇ ਵੱਲੋਂ ਉਸ ਦੇ ਉੱਪਰ ਹਮਲਾ ਕੀਤਾ ਗਿਆ। ਫਿਲਹਾਲ ਮੌਕੇ ਤੇ ਪੁਲਿਸ ਮੁਲਾਜ਼ਮ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਪੀੜਤ ਦੇ ਬਿਆਨ ਦਰਜ ਕੀਤੇ ਗਏ ਨੇ ਤੇ ਉਹਨਾਂ ਬਿਆਨਾਂ ਦੇ ਆਧਾਰ ਦੇ ਉੱਪਰ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਜੰਡਿਆਲਾ ਗੁਰੂ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਆਮ ਆਦਮੀ ਪਾਰਟੀ ਦੇ ਪੰਚਾਇਤ ਮੈਂਬਰ ਦੇ ਉੱਪਰ ਹਮਲਾ ਕੀਤਾ ਗਿਆ। ਕੁਝ ਲੋਕਾਂ ਦੇ ਵੱਲੋਂ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਤੇ ਇਸੇ ਦੌਰਾਨ ਫਾਇਰਿੰਗ ਵੀ ਕੀਤੀ ਗਈ ਹੈ, ਜਿਸ ਦੇ ਚਲਦਿਆਂ ਪੰਚਾਇਤ ਮੈਂਬਰ ਗੰਭੀਰ ਜ਼ਖਮੀ ਹੋਇਆ ਤੇ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸਦੇ ਕਿ ਪੂਰੀ ਘਟਨਾ ਜੰਡਿਆਲਾ ਗੁਰੂ ਦੇ ਨੇੜੇ ਪੈਂਦੇ ਪਿੰਡ ਰਾਣਾ ਕਲਾਂ ਦੀ ਦੱਸੀ ਜਾ ਰਹੀ ਹੈ, ਜਿੱਥੇ ਕੁਝ ਬਦਮਾਸ਼ਾਂ ਦੇ ਵੱਲੋਂ ਅਚਾਨਕ ਹੀ ਇਸ ਪੰਚਾਇਤ ਮੈਂਬਰ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ ਹੈ। ਪੀੜਤ ਜੋ ਜ਼ਖਮੀ ਹੈ, ਉਸ ਦਾ ਆਖਣਾ ਹੈ ਕਿ ਕੁਝ ਨਸ਼ਾ ਤਸਕਰਾਂ ਨੂੰ ਉਹਨਾਂ ਦੇ ਵੱਲੋਂ ਮਨਾ ਕੀਤਾ ਜਾਂਦਾ ਹੈ ਕਿ ਇਲਾਕੇ ਦੇ ਵਿੱਚ ਨਸ਼ਾ ਨਾ ਵੇਚਿਆ ਜਾਵੇ, ਕਿਸੇ ਵੀ ਥਾਂ ਤੇ ਨਸ਼ਾ ਜਿਹੜਾ ਉਹ ਨਾ ਵੇਚਿਆ ਜਾਵੇ। ਇਸੇ ਦੇ ਗੁੱਸੇ ਦੇ ਵਿੱਚ ਆਏ ਉਹਨਾਂ ਨਸ਼ਾ ਤਸਕਰਾਂ ਦੇ ਵੱਲੋਂ ਕੁਝ ਬਦਮਾਸ਼ਾਂ ਨੂੰ ਭੇਜਿਆ ਗਿਆ, ਜਿਨ੍ਹਾਂ ਦੇ ਵੱਲੋਂ ਉਸ ਦੇ ਉੱਪਰ ਹਮਲਾ ਕੀਤਾ ਗਿਆ। ਫਿਲਹਾਲ ਮੌਕੇ ਤੇ ਪੁਲਿਸ ਮੁਲਾਜ਼ਮ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਪੀੜਤ ਦੇ ਬਿਆਨ ਦਰਜ ਕੀਤੇ ਗਏ ਨੇ ਤੇ ਉਹਨਾਂ ਬਿਆਨਾਂ ਦੇ ਆਧਾਰ ਦੇ ਉੱਪਰ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜੰਡਿਆਲਾ ਗੁਰੂ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਆਮ ਆਦਮੀ ਪਾਰਟੀ ਦੇ ਪੰਚਾਇਤ ਮੈਂਬਰ ਦੇ ਉੱਪਰ ਹਮਲਾ ਕੀਤਾ ਗਿਆ। ਕੁਝ ਲੋਕਾਂ ਦੇ ਵੱਲੋਂ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਤੇ ਇਸੇ ਦੌਰਾਨ ਫਾਇਰਿੰਗ ਵੀ ਕੀਤੀ ਗਈ ਹੈ, ਜਿਸ ਦੇ ਚਲਦਿਆਂ ਪੰਚਾਇਤ ਮੈਂਬਰ ਗੰਭੀਰ ਜ਼ਖਮੀ ਹੋਇਆ ਤੇ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸਦੇ ਕਿ ਪੂਰੀ ਘਟਨਾ ਜੰਡਿਆਲਾ ਗੁਰੂ ਦੇ ਨੇੜੇ ਪੈਂਦੇ ਪਿੰਡ ਰਾਣਾ ਕਲਾਂ ਦੀ ਦੱਸੀ ਜਾ ਰਹੀ ਹੈ, ਜਿੱਥੇ ਕੁਝ ਬਦਮਾਸ਼ਾਂ ਦੇ ਵੱਲੋਂ ਅਚਾਨਕ ਹੀ ਇਸ ਪੰਚਾਇਤ ਮੈਂਬਰ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ ਹੈ। ਪੀੜਤ ਜੋ ਜ਼ਖਮੀ ਹੈ, ਉਸ ਦਾ ਆਖਣਾ ਹੈ ਕਿ ਕੁਝ ਨਸ਼ਾ ਤਸਕਰਾਂ ਨੂੰ ਉਹਨਾਂ ਦੇ ਵੱਲੋਂ ਮਨਾ ਕੀਤਾ ਜਾਂਦਾ ਹੈ ਕਿ ਇਲਾਕੇ ਦੇ ਵਿੱਚ ਨਸ਼ਾ ਨਾ ਵੇਚਿਆ ਜਾਵੇ, ਕਿਸੇ ਵੀ ਥਾਂ ਤੇ ਨਸ਼ਾ ਜਿਹੜਾ ਉਹ ਨਾ ਵੇਚਿਆ ਜਾਵੇ। ਇਸੇ ਦੇ ਗੁੱਸੇ ਦੇ ਵਿੱਚ ਆਏ ਉਹਨਾਂ ਨਸ਼ਾ ਤਸਕਰਾਂ ਦੇ ਵੱਲੋਂ ਕੁਝ ਬਦਮਾਸ਼ਾਂ ਨੂੰ ਭੇਜਿਆ ਗਿਆ, ਜਿਨ੍ਹਾਂ ਦੇ ਵੱਲੋਂ ਉਸ ਦੇ ਉੱਪਰ ਹਮਲਾ ਕੀਤਾ ਗਿਆ। ਫਿਲਹਾਲ ਮੌਕੇ ਤੇ ਪੁਲਿਸ ਮੁਲਾਜ਼ਮ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਪੀੜਤ ਦੇ ਬਿਆਨ ਦਰਜ ਕੀਤੇ ਗਏ ਨੇ ਤੇ ਉਹਨਾਂ ਬਿਆਨਾਂ ਦੇ ਆਧਾਰ ਦੇ ਉੱਪਰ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜੰਡਿਆਲਾ ਗੁਰੂ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਆਮ ਆਦਮੀ ਪਾਰਟੀ ਦੇ ਪੰਚਾਇਤ ਮੈਂਬਰ ਦੇ ਉੱਪਰ ਹਮਲਾ ਕੀਤਾ ਗਿਆ। ਕੁਝ ਲੋਕਾਂ ਦੇ ਵੱਲੋਂ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਤੇ ਇਸੇ ਦੌਰਾਨ ਫਾਇਰਿੰਗ ਵੀ ਕੀਤੀ ਗਈ ਹੈ, ਜਿਸ ਦੇ ਚਲਦਿਆਂ ਪੰਚਾਇਤ ਮੈਂਬਰ ਗੰਭੀਰ ਜ਼ਖਮੀ ਹੋਇਆ ਤੇ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸਦੇ ਕਿ ਪੂਰੀ ਘਟਨਾ ਜੰਡਿਆਲਾ ਗੁਰੂ ਦੇ ਨੇੜੇ ਪੈਂਦੇ ਪਿੰਡ ਰਾਣਾ ਕਲਾਂ ਦੀ ਦੱਸੀ ਜਾ ਰਹੀ ਹੈ, ਜਿੱਥੇ ਕੁਝ ਬਦਮਾਸ਼ਾਂ ਦੇ ਵੱਲੋਂ ਅਚਾਨਕ ਹੀ ਇਸ ਪੰਚਾਇਤ ਮੈਂਬਰ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ ਹੈ। ਪੀੜਤ ਜੋ ਜ਼ਖਮੀ ਹੈ, ਉਸ ਦਾ ਆਖਣਾ ਹੈ ਕਿ ਕੁਝ ਨਸ਼ਾ ਤਸਕਰਾਂ ਨੂੰ ਉਹਨਾਂ ਦੇ ਵੱਲੋਂ ਮਨਾ ਕੀਤਾ ਜਾਂਦਾ ਹੈ ਕਿ ਇਲਾਕੇ ਦੇ ਵਿੱਚ ਨਸ਼ਾ ਨਾ ਵੇਚਿਆ ਜਾਵੇ, ਕਿਸੇ ਵੀ ਥਾਂ ਤੇ।
ਨਾਮ ਜੀ?
ਸਾਜਨ ਸਿੰਘ।
ਕੀ ਗੱਲ ਹੋਈ ਹੈ ਸਾਨੂੰ?
ਗੱਲ ਅੱਜ ਇਹ ਹੋਈ ਜੇ ਆਪਾਂ ਜਿਹੜੇ ਸਮਾਨ ਵੇਚਦੇ ਆ, ਆਪਾਂ ਉਹਨਾਂ ਨੂੰ ਡੱਕਣ ਡੇ ਹਾਂ, ਉਹਨਾਂ ਆਪਣੇ ਦੇ ਉੱਤੇ ਹਮਲਾ ਕਰਤਾ। ਉਹਨਾਂ ਕੋਲ ਆਪਾਂ ਸਮਾਨ ਵੀ ਬਰਾਮਦ ਕੀਤਾ ਵਾ। ਉਹਨਾਂ ਬੰਦੇ ਲਿਆ ਕੇ ਗੋਲੀਆਂ ਚਲਾਈਆਂ, ਉਹਨਾਂ ਦਾਤਰ ਮਾਰੇ ਆ ਸਿਰ ਦੇ ਵਿੱਚ, ਇੱਧਰ ਵੀ ਸਿਰ ਦੇ ਵਿੱਚ ਮਾਰਿਆ, ਇੱਧਰ ਵੀ ਮਾਰਿਆ, ਮੋਢੇ 'ਤੇ, ਆਹ ਉਂਗਲੀ 'ਤੇ। ਉਹਨਾਂ ਇੱਕ ਵਾਰੀ ਮਾਰਨ ਦੀ ਕੋਸ਼ਿਸ਼ ਆਪਾਂ ਨੂੰ ਪੂਰੀ ਕੀਤੀ ਆ।
ਕਿੰਨੀਆਂ ਗੋਲੀਆਂ ਚਲਾਈਆਂ?
ਗੋਲੀਆਂ ਨਾਲ ਦੋ ਚਲਾਈਆਂ, ਇੱਕ ਮੁੰਡੇ ਦਾ ਲਾ ਕੇ ਲੰਘ ਗਈ ਇੱਧਰ ਨੂੰ।
ਤੇ ਉਹ ਕਿੱਥੇ ਦਾਖਲਾ?
ਉਹ ਦਾਖਲ ਮਾਨ ਵਾਲੇ।
ਮਾਨ ਵਾਲੇ ਉਹ ਵੀ ਦਾਖਲ।
ਹਾਂਜੀ।
ਤੇ ਕੌਣ ਲੋਕ ਸੀ ਜਿਨ੍ਹਾਂ ਨੇ ਇਹ ਗੋਲੀਆਂ ਚਲਾਈਆਂ?
ਇੱਕ ਕਾਸ਼ੂ, ਕਾਸ਼ਦੀਪ ਸਿੰਘ ਸਿੱਧਾ ਨਾਂ, ਚਿੱਬੀ ਉਹ ਵੀ ਕਾਸ਼ਦੀਪ ਸਿੰਘ, ਮੋਟਾ ਉਹਦਾ ਨਾਂ ਤੇ ਪ੍ਰੀਤ ਸਿੱਧਾ ਨਾਂ ਉਹਦਾ।
ਕਿੱਥੋਂ ਦੇ ਰਹਿਣ?
ਰਾਣੇ, ਪਿੰਡ ਰਾਣਾ ਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਕਿਹੜਾ ਥਾਣਾ ਲੱਗਦਾ ਤੁਹਾਨੂੰ?
ਆ ਜੰਡਿਆਲਾ।
ਥਾਣੇ ਕੰਪਲੇਨ ਕੀਤੀ?
ਹਾਂਜੀ, ਆਏ SHO ਸਾਹਿਬ ਆਏ ਸੀ, ਉਹਨਾਂ ਮੌਕਾ ਵੇਖਿਆ ਵਾ ਤੇ ਉਹ ਸਾਰੀ ਗੱਲਬਾਤ ਹੋਈ ਹੈ।
ਹੁਣ ਕੀ ਕਾਰਵਾਈ ਕੀਤੀ ਗਈ?
ਕਾਰਵਾਈ ਆਪਾਂ ਉਹਨਾਂ ਤੇ ਪਰਚਾ ਕਰਾਤਾ ਵਾ, ਆਪਾਂ ਜੋ ਵੀ ਹੁੰਦੀ ਕਾਰਵਾਈ ਆਪਾਂ ਪੂਰੀ ਕਰਾਵਾਂਗੇ ਉਹਨਾਂ ਦੇ ਉੱਤੇ। ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ ਜੋ ਵੀ ਹੁੰਦੀ ਕਾਰਵਾਈ ਉਹਨਾਂ ਤੇ ਜ਼ਰੂਰ ਕਰਨ। ਉਹ ਪੂਰੇ ਵੇਰੇ ਪਏ ਆ, ਉਹ ਆਂਦੇ ਅਸੀਂ ਸਮਾਨ ਵੇਚਣਾ ਵਾ, ਸਾਨੂੰ ਕੋਈ ਵੀ ਨਹੀਂ ਡੱਕ ਸਕਦਾ। ਤੇ ਪ੍ਰਸ਼ਾਸਨ ਨੂੰ ਇਹੋ ਬੇਨਤੀ ਆ ਵੀ ਪੂਰੀ ਤੋਂ ਪੂਰੀ ਸਾਡੀ ਹੈਲਪ ਕਰਨ। ਅਸੀਂ ਗਏ ਆ ਨਸ਼ਿਆਂ ਦੇ ਵਿਰੁੱਧ, ਜਿਹੜੇ ਬੰਦੇ ਨਸ਼ਾ ਵੇਚਦੇ ਆ, ਦੋ ਬੰਦੇ ਹੋਰ ਆ, ਇੱਕ ਗੰਗਾ ਇੱਕ ਅਰਸ਼, ਉਹਨਾਂ ਨੇ ਰੋੜੇ ਮਾਰੇ ਉਹਨਾਂ ਦੇ ਨਾਲ।
ਨਹੀਂ, ਪੰਜਾਬ ਸਰਕਾਰ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ ਕਿ ਨਸ਼ਿਆਂ ਦੇ ਵਿਰੁੱਧ, ਕੀ ਪੰਜਾਬ ਪੁਲਿਸ ਜਿਹੜੀ ਉਸ ਤੇ ਕਾਰਵਾਈ ਨਹੀਂ ਕਰ ਰਹੀ?
ਉਹਨਾਂ ਦੇ ਅਰਸ਼ ਕੇ ਘਰ ਕਾਰਵਾਈ ਕਰਦੀ ਪੁਲਿਸ, ਠੀਕ ਆ, ਕਾਰਵਾਈ ਉਹਨਾਂ ਫੜ ਕੇ ਵੀ ਉਹ ਭਗੌੜੇ, ਅੱਗੇ ਭਗੌੜੇ ਆ, ਪਹਿਲਾਂ ਵੀ ਭਗੌੜੇ ਆ ਉਹ। ਚਿੱਬੀ ਤੇ ਪਰਚਾ ਵਾ, ਉਹ ਭਗੌੜਾ ਵਾ। ਤੇ ਜਿਹੜਾ ਆਕਾਸ਼ਦੀਪ ਸਿੰਘ ਆ, ਉਹਨੇ ਮੱਝ ਚੋਰੀ ਕੀਤੀ ਸੀ ਪਿੱਛੇ ਜੇ, ਉਹਦੇ ਤੇ ਫੇਰ ਪਰਚਾ ਹੋਇਆ ਸੀ। ਹੁਣ ਫੇਰ ਉਹਦੇ ਆਕਾਸ਼ਦੀਪ ਸਿੰਘ ਦੇ ਅਸੀਂ ਜੇਬ ਦੇ ਵਿੱਚੋਂ ਸਮਾਨ ਕੱਢਿਆ ਨਾ, ਜੋ SHO ਸਾਹਿਬ ਨੂੰ ਆਪਾਂ ਸਮਾਨ ਬਰਾਮਦ ਕਰਾਤਾ।
ਕਿੰਨੇ ਕਿੰਨੇ ਗ੍ਰਾਮ ਹੋਊਗਾ?
ਗ੍ਰਾਮ ਮੰਨ ਲਓ 2 ਗ੍ਰਾਮ 3 ਗ੍ਰਾਮ ਹੋਊਗਾ ਸਮਾਨ।
ਉਹ ਪੀਂਦਾ ਵਾ ਜਾਂ ਵੇਚਦਾ ਵਾ?
ਪਹਿਲਾਂ ਵੇਚਦਾ ਵੀ ਆ ਤੇ ਪੀਂਦਾ ਵੀ ਆ, ਦੋਵੇਂ ਕੰਮ ਕਰਦਾ ਜੀ।
ਕੀ ਮੰਗ ਕਰਦੇ ਜੋ?
ਮੰਗ ਆਪਾਂ ਪ੍ਰਸ਼ਾਸਨ ਕੋਲ ਇਹੋ ਕਰਦੇ ਆ ਵੀ ਜਿਹੜੀ ਹੁੰਦੀ ਕਾਰਵਾਈ ਉਹ ਕੀਤੀ ਜਾਵੇ ਉਹਨਾਂ ਤੇ ਪੂਰੀ। ਪ੍ਰਸ਼ਾਸਨ ਵੀ ਸਾਡਾ ਸਾਥ ਦੇਵੇ, ਅਸੀਂ ਕੋਈ ਮਾੜਾ ਕੰਮ ਨਹੀਂ ਕਰਨ ਦੇ, ਅਸੀਂ ਚੰਗਾ ਹੀ ਕੰਮ ਕਰਨ ਦੇ ਹਾਂ।
ਇਹ ਉੱਥੇ ਜੀ ਇਹ ਆਪਣਾ ਸਾਜਨ ਸਿੰਘ ਅਤੇ ਸਤਨਾਮ ਸਿੰਘ, ਇਹਨਾਂ ਨੇ ਸਾਨੂੰ ਬਿਆਨ ਦਰਜ ਕਰਾਇਆ ਵਾ ਕਿ ਇਹ ਉੱਥੇ ਗਲੀ ਦੇ ਵਿੱਚ ਆਪਣੇ ਘਰ ਦੇ ਅੱਗੇ ਉਹਨਾਂ ਦੀ ਗਲੀ ਆ, ਗਲੀ ਦੇ ਵਿੱਚ ਖੜ੍ਹੇ ਸੀ ਅਤੇ ਪੰਜ ਛੇ ਮੁੰਡੇ, ਇੱਕ ਆਕਾਸ਼ਦੀਪ ਆ ਪੁੱਤਰ ਪ੍ਰਤਾਪ ਸਿੰਘ ਅਤੇ ਪ੍ਰੀਤ ਮੋਟਾ ਪੁੱਤਰ ਬਲਵਿੰਦਰ ਸਿੰਘ, ਆਕਾਸ਼ ਕਾਸ਼ੂ ਅਤੇ ਆਕਾਸ਼ ਕਾਸ਼ੂ ਦਾ ਕੋਈ ਸਾਲਾ ਵਾ ਇਹ ਅਤੇ ਹੋਰ ਚਾਰ ਪੰਜ ਅਣਪਛਾਤੇ ਇਹ ਆਏ ਆ ਅਤੇ ਇਹਨਾਂ ਨੇ ਜਿਹੜਾ ਵਾ ਆਕਾਸ਼ ਕਾਸ਼ੂ ਦਾ ਜਿਹੜਾ ਸਾਲਾ ਵਾ ਉਹਨੇ ਪਿਸਟਲ ਨਾਲ ਸਿੱਧਾ ਜਿਹੜਾ ਵਾ ਇੱਥੇ ਸਤਨਾਮ 'ਤੇ ਫਾਇਰ ਕੀਤਾ ਜੋ ਇਹਦੇ ਇਹ ਖੱਬੇ ਪਾਸੇ ਨੂੰ ਹੋ ਗਿਆ ਅਤੇ ਇਹਦੇ ਜਿਹੜਾ ਵਾ ਸੱਜੇ ਮੋਢੇ ਦੇ ਹੇਠਾਂ ਖਹਿ ਕੇ ਲੰਘ ਗਿਆ। ਅਤੇ ਦੂਜੇ ਨਾਲ ਜਿਹੜਾ ਹੈਗਾ ਵਾ ਸਾਜਨ ਆ, ਸਾਜਨ ਦੇ ਉਹ ਦਾਤਰਾਂ ਦੇ ਨਾਲ ਉਹਨਾਂ ਨੇ ਹਮਲਾ ਕੀਤਾ। ਇਹ ਨਾ ਕੋਈ ਪਿੰਡ ਦੇ ਵਿੱਚ ਇਹ ਬੰਦੇ ਕੋਈ ਮਾੜਾ ਕੰਮ ਕਰਦੇ ਸੀ ਅਤੇ ਉਸੇ ਰੰਜਿਸ਼ ਕਰਕੇ ਇਹਨਾਂ ਨੇ ਇਹਨਾਂ ਨਾਲ ਰੰਜਿਸ਼ ਰੱਖੀ ਅਤੇ ਇਹਨਾਂ ਨੂੰ ਲੜਾਈ ਝਗੜਾ ਕਰਕੇ ਫਿਰ ਇਹਨਾਂ ਦੇ ਸੱਟਾਂ ਮਾਰੀਆਂ।
ਦੱਸਿਆ ਜਾ ਰਿਹਾ ਕਿ ਨਸ਼ਾ ਤਸਕਰੀ ਦਾ ਕੰਮ ਕਰਦੇ ਇਹ ਸਾਜਨ ਹੋਣੀ, ਆਕਾਸ਼ ਹੋਣੀ।
ਇਹ ਸਾਰਾ ਅਸੀਂ ਤਫਤੀਸ਼ ਕਰਾਂਗੇ ਇਹਦੇ ਬਾਰੇ ਅਤੇ ਜੋ ਵੀ ਤਫਤੀਸ਼ ਹੋਊਗੀ ਉਹਦੇ ਮੁਤਾਬਕ ਅਸੀਂ ਜਿਹੜਾ ਇਹਨਾਂ ਦੇ ਸਟੇਟਮੈਂਟ ਦੇ ਮੁਤਾਬਕ ਅਤੇ ਇਹ ਇਹੋ ਲਿਖਾਇਆ ਵੀ ਮਾੜਾ ਕੰਮ ਕਰਦੇ ਸੀ, ਉਹਦੇ ਵਿੱਚ ਅਸੀਂ ਵੇਖਾਂਗੇ ਵੀ ਮਾੜਾ ਕੰਮ ਕਿਹੜਾ ਕਰਦੇ ਸੀ।
ਦੱਸਿਆ ਜਾ ਰਿਹਾ ਕਿ ਨਸ਼ਾ ਜਿਹੜਾ ਵਾ ਉਹ ਬਰਾਮਦ ਵੀ ਕਰਵਾਇਆ ਗਿਆ ਵਾ ਪੁਲਿਸ ਨੂੰ।
ਨਹੀਂ ਜੀ, ਇਹੋ ਜਿਹੀ ਗੱਲ ਅਜੇ ਤੱਕ ਸਾਹਮਣੇ ਨਹੀਂ ਆਈ। ਜੇ ਸਾਹਮਣੇ ਆਈ ਹੁੰਦੀ ਤਾਂ ਅਸੀਂ NDPS act ਤਹਿਤ ਮੁਕੱਦਮਾ ਦਰਜ ਕਰਨਾ ਸੀ।
ਨਾਮ ਜੀ?
ਸਾਜਨ ਸਿੰਘ।
ਕੀ ਗੱਲ ਹੋਈ ਹੈ ਸਾਨੂੰ?
ਗੱਲ ਅੱਜ ਇਹ ਹੋਈ ਜੇ ਆਪਾਂ ਜਿਹੜੇ ਸਮਾਨ ਵੇਚਦੇ ਆ, ਆਪਾਂ ਉਹਨਾਂ ਨੂੰ ਡੱਕਣ ਡੇ ਹਾਂ, ਉਹਨਾਂ ਆਪਣੇ ਦੇ ਉੱਤੇ ਹਮਲਾ ਕਰਤਾ। ਉਹਨਾਂ ਕੋਲ ਆਪਾਂ ਸਮਾਨ ਵੀ ਬਰਾਮਦ ਕੀਤਾ ਵਾ। ਉਹਨਾਂ ਬੰਦੇ ਲਿਆ ਕੇ ਗੋਲੀਆਂ ਚਲਾਈਆਂ, ਉਹਨਾਂ ਦਾਤਰ ਮਾਰੇ ਆ ਸਿਰ ਦੇ ਵਿੱਚ, ਇੱਧਰ ਵੀ ਸਿਰ ਦੇ ਵਿੱਚ ਮਾਰਿਆ, ਇੱਧਰ ਵੀ ਮਾਰਿਆ, ਮੋਢੇ 'ਤੇ, ਆਹ ਉਂਗਲੀ 'ਤੇ। ਉਹਨਾਂ ਇੱਕ ਵਾਰੀ ਮਾਰਨ ਦੀ ਕੋਸ਼ਿਸ਼ ਆਪਾਂ ਨੂੰ ਪੂਰੀ ਕੀਤੀ ਆ।
ਕਿੰਨੀਆਂ ਗੋਲੀਆਂ ਚਲਾਈਆਂ?
ਗੋਲੀਆਂ ਨਾਲ ਦੋ ਚਲਾਈਆਂ, ਇੱਕ ਮੁੰਡੇ ਦਾ ਲਾ ਕੇ ਲੰਘ ਗਈ ਇੱਧਰ ਨੂੰ।
ਤੇ ਉਹ ਕਿੱਥੇ ਦਾਖਲਾ?
ਉਹ ਦਾਖਲ ਮਾਨ ਵਾਲੇ।
ਮਾਨ ਵਾਲੇ ਉਹ ਵੀ ਦਾਖਲ।
ਹਾਂਜੀ।
ਤੇ ਕੌਣ ਲੋਕ ਸੀ ਜਿਨ੍ਹਾਂ ਨੇ ਇਹ ਗੋਲੀਆਂ ਚਲਾਈਆਂ?
ਇੱਕ ਕਾਸ਼ੂ, ਕਾਸ਼ਦੀਪ ਸਿੰਘ ਸਿੱਧਾ ਨਾਂ, ਚਿੱਬੀ, ਉਹ ਵੀ ਕਾਸ਼ਦੀਪ ਸਿੰਘ, ਮੋਟਾ ਉਹਦਾ ਨਾਂ, ਤੇ ਪ੍ਰੀਤ ਸਿੱਧਾ ਨਾਂ ਉਹਦਾ।
ਕਿੱਥੋਂ ਦੇ ਰਹਿਣ?
ਰਾਣੇ ਪਿੰਡ ਰਾਣਾ ਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਕਿਹੜਾ ਥਾਣਾ ਲੱਗਦਾ ਤੁਹਾਨੂੰ?
ਆ ਜੰਡਿਆਲਾ।
ਥਾਣੇ ਕੰਪਲੇਨ ਕੀਤੀ?
ਹਾਂਜੀ, ਆਏ, SHO ਸਾਹਿਬ ਆਏ ਸੀ, ਉਹਨਾਂ ਮੌਕਾ ਵੇਖਿਆ ਵਾ ਤੇ ਉਹ ਸਾਰੀ ਗੱਲਬਾਤ ਹੋਈ ਆ।
ਹੁਣ ਕੀ ਕਾਰਵਾਈ ਕੀਤੀ?
ਕਾਰਵਾਈ ਆਪਾਂ ਉਹਨਾਂ ਤੇ ਪਰਚਾ ਕਰਾਤਾ ਵਾ। ਆਪਾਂ ਜੋ ਵੀ ਹੁੰਦੀ ਕਾਰਵਾਈ ਆਪਾਂ ਪੂਰੀ ਕਰਾਵਾਂਗੇ ਉਹਨਾਂ ਦੇ ਉੱਤੇ। ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ ਜੋ ਵੀ ਹੁੰਦੀ ਕਾਰਵਾਈ ਉਹਨਾਂ ਤੇ ਜ਼ਰੂਰ ਕਰਨ। ਉਹ ਪੂਰੇ ਵੇਰੇ ਪਏ ਆ, ਉਹ ਆਂਦੇ ਅਸੀਂ ਸਮਾਨ ਵੇਚਣਾ ਵਾ, ਸਾਨੂੰ ਕੋਈ ਵੀ ਨਹੀਂ ਡੱਕ ਸਕਦਾ। ਤੇ ਪ੍ਰਸ਼ਾਸਨ ਨੂੰ ਇਹੋ ਬੇਨਤੀ ਆ ਵੀ ਪੂਰੀ ਤੋਂ ਪੂਰੀ ਸਾਡੀ ਹੈਲਪ ਕਰਨ। ਅਸੀਂ ਡਏ ਆ ਨਸ਼ਿਆਂ ਦੇ ਵਿਰੁੱਧ। ਜਿਹੜੇ ਬੰਦੇ ਨਸ਼ਾ ਵੇਚਦੇ ਆ, ਦੋ ਬੰਦੇ ਹੋਰ ਆ, ਇੱਕ ਗੰਗਾ, ਇੱਕ ਅਰਸ਼, ਉਹਨਾਂ ਨੇ ਰੋੜੇ ਮਾਰੇ ਉਹਨਾਂ ਦੇ ਨਾਲ।
ਨਹੀਂ, ਪੰਜਾਬ ਸਰਕਾਰ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ ਕਿ ਨਸ਼ਿਆਂ ਦੇ ਵਿਰੁੱਧ, ਕੀ ਪੰਜਾਬ ਪੁਲਿਸ ਜਿਹੜੀ ਉਸ ਤੇ ਕਾਰਵਾਈ ਨਹੀਂ ਕਰ ਰਹੀ?
ਉਹਨਾਂ ਦੇ ਅਰਸ਼ ਕੇ ਘਰ। ਕਾਰਵਾਈ ਕਰਦੀ ਪੁਲਿਸ, ਠੀਕ ਆ। ਕਾਰਵਾਈ ਉਹਨਾਂ ਫੜ ਕੇ ਵੀ ਉਹ ਭਗੌੜੇ, ਅੱਗੇ ਭਗੌੜੇ ਆ, ਪਹਿਲਾਂ ਵੀ ਭਗੌੜੇ ਆ ਉਹ। ਚਿੱਬੀ ਤੇ ਪਰਚਾ ਵਾ, ਉਹ ਭਗੌੜਾ ਵਾ। ਤੇ ਜਿਹੜਾ ਆਕਾਸ਼ਦੀਪ ਸਿੰਘ ਆ, ਉਹਨੇ ਮੱਝ ਚੋਰੀ ਕੀਤੀ ਸੀ ਪਿੱਛੇ ਜੇ, ਉਹਦੇ ਤੇ ਫੇਰ ਪਰਚਾ ਹੋਇਆ ਸੀ। ਹੁਣ ਫੇਰ ਉਹਦੇ ਆਕਾਸ਼ਦੀਪ ਸਿੰਘ ਦੇ ਅਸੀਂ ਜੇਬ ਦੇ ਵਿੱਚੋਂ ਸਮਾਨ ਕੱਢਿਆ ਨਾ, ਜੋ SHO ਸਾਹਿਬ ਨੂੰ ਆਪਾਂ ਸਮਾਨ ਬਰਾਮਦ ਕਰਾਤਾ।
ਕਿੰਨੇ ਕਿੰਨੇ ਗ੍ਰਾਮ ਹੋਊਗਾ?
ਗ੍ਰਾਮ ਮੰਨ ਲਓ 2 ਗ੍ਰਾਮ, 3 ਗ੍ਰਾਮ ਹੋਊਗਾ ਸਮਾਨ।
ਉਹ ਪੀਂਦਾ ਵਾ ਜਾਂ ਵੇਚਦਾ ਵਾ?
ਪਹਿਲਾਂ ਵੇਚਦਾ ਵੀ ਆ ਤੇ ਪੀਂਦਾ ਵੀ ਆ, ਦੋਵੇਂ ਕੰਮ ਕਰਦਾ ਜੀ।
ਕੀ ਮੰਗ ਕਰਦੇ ਜੋ?
ਮੰਗ ਆਪਾਂ ਪ੍ਰਸ਼ਾਸਨ ਕੋਲ ਇਹੋ ਕਰਦੇ ਆ ਵੀ ਜਿਹੜੀ ਹੁੰਦੀ ਕਾਰਵਾਈ ਉਹ ਕੀਤੀ ਜਾਵੇ ਉਹਨਾਂ ਤੇ ਪੂਰੀ। ਪ੍ਰਸ਼ਾਸਨ ਵੀ ਸਾਡਾ ਸਾਥ ਦੇਵੇ। ਅਸੀਂ ਕੋਈ ਮਾੜਾ ਕੰਮ ਨਹੀਂ ਕਰਨ ਦੇ, ਅਸੀਂ ਚੰਗਾ ਹੀ ਕੰਮ ਕਰਨ ਦੇ ਆ।
ਇਹ ਉੱਥੇ ਜੀ ਇਹ ਆਪਣਾ ਸਾਜਨ ਸਿੰਘ ਅਤੇ ਸਤਨਾਮ ਸਿੰਘ, ਇਹਨਾਂ ਨੇ ਸਾਨੂੰ ਬਿਆਨ ਦਰਜ ਕਰਾਇਆ ਵਾ ਵੀ ਇਹ ਉੱਥੇ ਗਲੀ ਦੇ ਵਿੱਚ ਆਪਣੇ ਘਰ ਦੇ ਅੱਗੇ ਉਹਨਾਂ ਦੀ ਗਲੀ ਆ, ਗਲੀ ਦੇ ਵਿੱਚ ਖੜ੍ਹੇ ਸੀ ਅਤੇ ਪੰਜ ਛੇ ਮੁੰਡੇ, ਇੱਕ ਆਕਾਸ਼ਦੀਪ ਆ ਪੁੱਤਰ ਪ੍ਰਤਾਪ ਸਿੰਘ ਅਤੇ ਪ੍ਰੀਤ ਮੋਟਾ ਪੁੱਤਰ ਬਲਵਿੰਦਰ ਸਿੰਘ, ਆਕਾਸ਼ ਕਾਸ਼ੂ ਅਤੇ ਆਕਾਸ਼ ਕਾਸ਼ੂ ਦਾ ਕੋਈ ਸਾਲਾ ਵਾ ਇਹ ਤੇ ਹੋਰ 4-5 ਅਣਪਛਾਤੇ ਇਹ ਆਏ ਆ ਤੇ ਇਹਨਾਂ ਨੇ ਜਿਹੜਾ ਵਾ ਆਕਾਸ਼ ਕਾਸ਼ੂ ਦਾ ਜਿਹੜਾ ਸਾਲਾ ਵਾ, ਉਹਨੇ ਪਿਸਟਲ ਨਾਲ ਸਿੱਧਾ ਜਿਹੜਾ ਵਾ ਇੱਥੇ ਸਤਨਾਮ 'ਤੇ ਫਾਇਰ ਕੀਤਾ ਤੇ ਜੋ ਇਹਦੇ ਇਹ ਖੱਬੇ ਪਾਸੇ ਨੂੰ ਹੋ ਗਿਆ ਤੇ ਇਹਦੇ ਜਿਹੜਾ ਵਾ ਸੱਜੇ ਮੋਢੇ ਦੇ ਹੇਠਾਂ ਖਹਿ ਕੇ ਲੰਘ ਗਿਆ। ਤੇ ਦੂਜੇ ਨਾਲ ਜਿਹੜਾ ਹੈਗਾ ਵਾ ਸਾਜਨ ਆ, ਸਾਜਨ ਦੇ ਉਹ ਦਾਤਰਾਂ ਦੇ ਨਾਲ ਉਹਨਾਂ ਨੇ ਹਮਲਾ ਕੀਤਾ। ਇਹ ਨਾ ਕੋਈ ਪਿੰਡ ਦੇ ਵਿੱਚ ਇਹ ਬੰਦੇ ਕੋਈ ਮਾੜਾ ਕੰਮ ਕਰਦੇ ਸੀ ਤੇ ਉਸੇ ਰੰਜਿਸ਼ ਕਰਕੇ ਇਹਨਾਂ ਨੇ ਇਹਨਾਂ ਨਾਲ ਰੰਜਿਸ਼ ਰੱਖੀ ਅਤੇ ਇਹਨਾਂ ਨੂੰ ਲੜਾਈ ਝਗੜਾ ਕਰਕੇ ਫਿਰ ਇਹਨਾਂ ਦੇ ਸੱਟਾਂ ਮਾਰੀਆਂ।
ਦੱਸਿਆ ਜਾ ਰਿਹਾ ਕਿ ਨਸ਼ਾ ਤਸਕਰੀ ਦਾ ਕੰਮ ਕਰਦੇ ਇਹ ਸਾਜਨ ਹੋਣੀ, ਆਕਾਸ਼ ਹੋਣੀ।
ਇਹ ਸਾਰਾ ਅਸੀਂ ਤਫਤੀਸ਼ ਕਰਾਂਗੇ ਇਹਦੇ ਬਾਰੇ ਤੇ ਜੋ ਵੀ ਤਫਤੀਸ਼ ਹੋਊਗੀ ਉਹਦੇ ਮੁਤਾਬਕ ਅਸੀਂ ਜਿਹੜਾ ਇਹਨਾਂ ਦੇ ਸਟੇਟਮੈਂਟ ਦੇ ਮੁਤਾਬਕ ਤੇ ਇਹ ਇਹੋ ਲਿਖਾਇਆ ਵੀ ਮਾੜਾ ਕੰਮ ਕਰਦੇ ਸੀ, ਉਹਦੇ ਵਿੱਚ ਅਸੀਂ ਵੇਖਾਂਗੇ ਵੀ ਮਾੜਾ ਕੰਮ ਕਿਹੜਾ ਕਰਦੇ ਸੀ।
ਦੱਸਿਆ ਜਾ ਰਿਹਾ ਕਿ ਨਸ਼ਾ ਜਿਹੜਾ ਵਾ ਉਹ ਬਰਾਮਦ ਵੀ ਕਰਵਾਇਆ ਗਿਆ ਵਾ ਪੁਲਿਸ ਨੂੰ।
ਨਹੀਂ ਜੀ, ਇਹੋ ਜਿਹੀ ਗੱਲ ਅਜੇ ਤੱਕ ਸਾਹਮਣੇ ਨਹੀਂ ਆਈ। ਜੇ ਸਾਹਮਣੇ ਆਈ ਹੁੰਦੀ ਤੇ ਅਸੀਂ NDPS act ਤਹਿਤ ਮੁਕੱਦਮਾ ਦਰਜ ਕਰਨਾ ਸੀ।
ਨਾਮ ਜੀ?
ਸਾਜਨ ਸਿੰਘ।
ਕੀ ਗੱਲ ਹੋਈ ਹੈ ਸਰ ਜੀ?
ਗੱਲ ਅੱਜ ਇਹ ਹੋਈ ਜੇ ਆਪਾਂ ਜਿਹੜੇ ਸਮਾਨ ਵੇਚਦੇ ਆ, ਆਪਾਂ ਉਹਨਾਂ ਨੂੰ ਡੱਕਣ ਡੇ ਹਾਂ, ਉਹਨਾਂ ਆਪਣੇ ਦੇ ਉੱਤੇ ਹਮਲਾ ਕਰਤਾ। ਉਹਨਾਂ ਕੋਲ ਆਪਾਂ ਸਮਾਨ ਵੀ ਬਰਾਮਦ ਕੀਤਾ ਵਾ। ਉਹਨਾਂ ਬੰਦੇ ਲਿਆ ਕੇ ਗੋਲੀਆਂ ਚਲਾਈਆਂ, ਉਹਨਾਂ ਦਾਤਰ ਮਾਰੇ ਆ ਸਿਰ ਦੇ ਵਿੱਚ, ਇੱਧਰ ਵੀ ਸਿਰ ਦੇ ਵਿੱਚ ਮਾਰਿਆ, ਇੱਧਰ ਵੀ ਮਾਰਿਆ, ਮੋਢੇ 'ਤੇ, ਆਹ ਉਂਗਲੀ 'ਤੇ। ਉਹਨਾਂ ਇੱਕ ਵਾਰੀ ਮਾਰਨ ਦੀ ਕੋਸ਼ਿਸ਼ ਆਪਾਂ ਨੂੰ ਪੂਰੀ ਕੀਤੀ ਆ।
ਕਿੰਨੀਆਂ ਗੋਲੀਆਂ ਚਲਾਈਆਂ?
ਗੋਲੀਆਂ ਨਾਲ ਦੋ ਚਲਾਈਆਂ, ਇੱਕ ਮੁੰਡੇ ਦਾ ਲਾ ਕੇ ਲੰਘ ਗਈ ਇੱਧਰ ਨੂੰ।
ਤੇ ਉਹ ਕਿੱਥੇ ਦਾਖਲਾ?
ਉਹ ਦਾਖਲ ਮਾਨ ਵਾਲੇ।
ਮਾਨ ਵਾਲੇ ਉਹ ਵੀ ਦਾਖਲ।
ਹਾਂਜੀ।
ਤੇ ਕੌਣ ਲੋਕ ਸੀ ਜਿਨ੍ਹਾਂ ਨੇ ਇਹ ਗੋਲੀਆਂ ਚਲਾਈਆਂ?
ਇੱਕ ਕਾਸ਼ੂ, ਕਾਸ਼ਦੀਪ ਸਿੰਘ ਸਿੱਧਾ ਨਾਂ, ਚਿੱਬੀ ਉਹ ਵੀ ਕਾਸ਼ਦੀਪ ਸਿੰਘ, ਮੋਟਾ ਉਹਦਾ ਨਾਂ ਤੇ ਪ੍ਰੀਤ ਸਿੱਧਾ ਨਾਂ ਉਹਦਾ।
ਕਿੱਥੋਂ ਦੇ ਰਹਿਣ?
ਰਾਣੇ ਪਿੰਡ ਰਾਣਾ ਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਕਿਹੜਾ ਥਾਣਾ ਲੱਗਦਾ ਤੁਹਾਨੂੰ?
ਆ ਜੰਡਿਆਲਾ।
ਥਾਣੇ ਕੰਪਲੇਂਟ ਕੀਤੀ?
ਹਾਂਜੀ, ਆਏ, SHO ਸਾਹਿਬ ਆਏ ਸੀ, ਉਹਨਾਂ ਮੌਕਾ ਵੇਖਿਆ ਵਾ ਤੇ ਉਹ ਸਾਰੀ ਗੱਲਬਾਤ ਹੋਈ ਹੈ।
ਹੁਣ ਕੀ ਕਾਰਵਾਈ ਕੀਤੀ ਗਈ?
ਕਾਰਵਾਈ ਆਪਾਂ ਉਹਨਾਂ ਤੇ ਪਰਚਾ ਕਰਾਤਾ ਵਾ। ਆਪਾਂ ਜੋ ਵੀ ਹੁੰਦੀ ਕਾਰਵਾਈ ਆਪਾਂ ਪੂਰੀ ਕਰਾਵਾਂਗੇ ਉਹਨਾਂ ਦੇ ਉੱਤੇ। ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ ਜੋ ਵੀ ਹੁੰਦੀ ਕਾਰਵਾਈ ਉਹਨਾਂ ਤੇ ਜ਼ਰੂਰ ਕਰਨ। ਉਹ ਪੂਰੇ ਵੇਰੇ ਪਏ ਆ, ਉਹ ਆਂਦੇ ਅਸੀਂ ਸਮਾਨ ਵੇਚਣਾ ਵਾ, ਸਾਨੂੰ ਕੋਈ ਵੀ ਨਹੀਂ ਡੱਕ ਸਕਦਾ। ਤੇ ਪ੍ਰਸ਼ਾਸਨ ਨੂੰ ਇਹੋ ਬੇਨਤੀ ਆ ਵੀ ਪੂਰੀ ਤੋਂ ਪੂਰੀ ਸਾਡੀ ਹੈਲਪ ਕਰਨ। ਅਸੀਂ ਡਏ ਆ ਨਸ਼ਿਆਂ ਦੇ ਵਿਰੁੱਧ। ਜਿਹੜੇ ਬੰਦੇ ਨਸ਼ਾ ਵੇਚਦੇ ਆ, ਦੋ ਬੰਦੇ ਹੋਰ ਆ, ਇੱਕ ਗੰਗਾ, ਇੱਕ ਅਰਸ਼, ਉਹਨਾਂ ਨੇ ਰੋੜੇ ਮਾਰੇ ਉਹਨਾਂ ਦੇ ਨਾਲ।
ਨਹੀਂ, ਪੰਜਾਬ ਸਰਕਾਰ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ ਕਿ ਨਸ਼ਿਆਂ ਦੇ ਵਿਰੁੱਧ, ਕੀ ਪੰਜਾਬ ਪੁਲਿਸ ਜਿਹੜੀ ਉਸ ਤੇ ਕਾਰਵਾਈ ਨਹੀਂ ਕਰ ਰਹੀ?
ਉਹਨਾਂ ਦੇ ਅਰਸ਼ ਕੇ ਘਰ। ਕਾਰਵਾਈ ਕਰਦੀ ਪੁਲਿਸ, ਠੀਕ ਆ। ਕਾਰਵਾਈ ਉਹਨਾਂ ਫੜ ਕੇ ਵੀ ਉਹ ਭਗੌੜੇ, ਅੱਗੇ ਭਗੌੜੇ ਆ, ਪਹਿਲਾਂ ਵੀ ਭਗੌੜੇ ਆ ਉਹ। ਚਿੱਬੀ ਤੇ ਪਰਚਾ ਵਾ, ਉਹ ਭਗੌੜਾ ਵਾ। ਤੇ ਜਿਹੜਾ ਆਕਾਸ਼ਦੀਪ ਸਿੰਘ ਆ, ਉਹਨੇ ਮੱਝ ਚੋਰੀ ਕੀਤੀ ਸੀ ਪਿੱਛੇ ਜੇ, ਉਹਦੇ ਤੇ ਫੇਰ ਪਰਚਾ ਹੋਇਆ ਸੀ। ਹੁਣ ਫੇਰ ਉਹਦੇ ਆਕਾਸ਼ਦੀਪ ਸਿੰਘ ਦੇ ਅਸੀਂ ਜੇਬ ਦੇ ਵਿੱਚੋਂ ਸਮਾਨ ਕੱਢਿਆ ਨਾ, ਜੋ SHO ਸਾਹਿਬ ਨੂੰ ਆਪਾਂ ਸਮਾਨ ਬਰਾਮਦ ਕਰਾਤਾ।
ਕਿੰਨੇ ਕਿੰਨੇ ਗ੍ਰਾਮ ਹੋਊਗਾ?
ਗ੍ਰਾਮ ਮੰਨ ਲਓ 2 ਗ੍ਰਾਮ, 3 ਗ੍ਰਾਮ ਹੋਊਗਾ ਸਮਾਨ।
ਉਹ ਪੀਂਦਾ ਵਾ ਜਾਂ ਵੇਚਦਾ ਵਾ?
ਪਹਿਲਾਂ ਵੇਚਦਾ ਵੀ ਆ ਤੇ ਪੀਂਦਾ ਵੀ ਆ, ਦੋਵੇਂ ਕੰਮ ਕਰਦਾ ਜੀ।
ਕੀ ਮੰਗ ਕਰਦੇ ਜੋ?
ਮੰਗ ਆਪਾਂ ਪ੍ਰਸ਼ਾਸਨ ਕੋਲ ਇਹੋ ਕਰਦੇ ਹਾਂ ਵੀ ਜਿਹੜੀ ਹੁੰਦੀ ਕਾਰਵਾਈ ਉਹ ਕੀਤੀ ਜਾਵੇ ਉਹਨਾਂ ਤੇ ਪੂਰੀ। ਪ੍ਰਸ਼ਾਸਨ ਵੀ ਸਾਡਾ ਸਾਥ ਦੇਵੇ। ਅਸੀਂ ਕੋਈ ਮਾੜਾ ਕੰਮ ਨਹੀਂ ਕਰਨ ਦੇ, ਅਸੀਂ ਚੰਗਾ ਹੀ ਕੰਮ ਕਰਨ ਦੇ ਹਾਂ।
ਇਹ ਉੱਥੇ ਜੀ ਇਹ ਆਪਣਾ ਸਾਜਨ ਸਿੰਘ ਅਤੇ ਸਤਨਾਮ ਸਿੰਘ, ਇਹਨਾਂ ਨੇ ਸਾਨੂੰ ਬਿਆਨ ਦਰਜ ਕਰਾਇਆ ਵਾ ਕਿ ਇਹ ਉੱਥੇ ਗਲੀ ਦੇ ਵਿੱਚ ਆਪਣੇ ਘਰ ਦੇ ਅੱਗੇ ਉਹਨਾਂ ਦੀ ਗਲੀ ਆ, ਗਲੀ ਦੇ ਵਿੱਚ ਖੜ੍ਹੇ ਸੀ ਅਤੇ ਪੰਜ ਛੇ ਮੁੰਡੇ, ਇੱਕ ਆਕਾਸ਼ਦੀਪ ਆ ਪੁੱਤਰ ਪ੍ਰਤਾਪ ਸਿੰਘ ਅਤੇ ਪ੍ਰੀਤ ਮੋਟਾ ਪੁੱਤਰ ਬਲਵਿੰਦਰ ਸਿੰਘ, ਆਕਾਸ਼ ਕਾਸ਼ੂ ਅਤੇ ਆਕਾਸ਼ ਕਾਸ਼ੂ ਦਾ ਕੋਈ ਸਾਲਾ ਵਾ ਇਹ ਅਤੇ ਹੋਰ ਚਾਰ ਪੰਜ ਅਣਪਛਾਤੇ ਇਹ ਆਏ ਆ ਅਤੇ ਇਹਨਾਂ ਨੇ ਜਿਹੜਾ ਵਾ ਆਕਾਸ਼ ਕਾਸ਼ੂ ਦਾ ਜਿਹੜਾ ਸਾਲਾ ਵਾ ਉਹਨੇ ਪਿਸਟਲ ਨਾਲ ਸਿੱਧਾ ਜਿਹੜਾ ਵਾ ਇੱਥੇ ਸਤਨਾਮ 'ਤੇ ਫਾਇਰ ਕੀਤਾ ਜੋ ਇਹਦੇ ਇਹ ਖੱਬੇ ਪਾਸੇ ਨੂੰ ਹੋ ਗਿਆ ਅਤੇ ਇਹਦੇ ਜਿਹੜਾ ਵਾ ਸੱਜੇ ਮੋਢੇ ਦੇ ਹੇਠਾਂ ਖਹਿ ਕੇ ਲੰਘ ਗਿਆ। ਅਤੇ ਦੂਜੇ ਨਾਲ ਜਿਹੜਾ ਹੈਗਾ ਵਾ ਸਾਜਨ ਆ, ਸਾਜਨ ਦੇ ਉਹ ਦਾਤਰਾਂ ਦੇ ਨਾਲ ਉਹਨਾਂ ਨੇ ਹਮਲਾ ਕੀਤਾ। ਇਹ ਨਾ ਕੋਈ ਪਿੰਡ ਦੇ ਵਿੱਚ ਇਹ ਬੰਦੇ ਕੋਈ ਮਾੜਾ ਕੰਮ ਕਰਦੇ ਸੀ ਅਤੇ ਉਸੇ ਰੰਜਿਸ਼ ਕਰਕੇ ਇਹਨਾਂ ਨੇ ਇਹਨਾਂ ਨਾਲ ਰੰਜਿਸ਼ ਰੱਖੀ ਅਤੇ ਇਹਨਾਂ ਨੂੰ ਲੜਾਈ ਝਗੜਾ ਕਰਕੇ ਫਿਰ ਇਹਨਾਂ ਨੇ ਸੱਟਾਂ ਮਾਰੀਆਂ।
ਦੱਸਿਆ ਜਾ ਰਿਹਾ ਕਿ ਨਸ਼ਾ ਤਸਕਰੀ ਦਾ ਕੰਮ ਕਰਦੇ ਇਹ ਸਾਜਨ ਹੋਣੀ, ਆਕਾਸ਼ ਹੋਣੀ।
ਇਹ ਸਾਰਾ ਅਸੀਂ ਤਫਤੀਸ਼ ਕਰਾਂਗੇ ਇਹਦੇ ਬਾਰੇ ਅਤੇ ਜੋ ਵੀ ਤਫਤੀਸ਼ ਹੋਊਗੀ ਉਹਦੇ ਮੁਤਾਬਕ ਅਸੀਂ ਜਿਹੜਾ ਇਹਨਾਂ ਦੇ ਸਟੇਟਮੈਂਟ ਦੇ ਮੁਤਾਬਕ ਅਤੇ ਇਹ ਇਹੋ ਲਿਖਾਇਆ ਵੀ ਮਾੜਾ ਕੰਮ ਕਰਦੇ ਸੀ, ਉਹਦੇ ਵਿੱਚ ਅਸੀਂ ਵੇਖਾਂਗੇ ਵੀ ਮਾੜਾ ਕੰਮ ਕਿਹੜਾ ਕਰਦੇ ਸੀ।
ਦੱਸਿਆ ਜਾ ਰਿਹਾ ਕਿ ਨਸ਼ਾ ਜਿਹੜਾ ਵਾ ਉਹ ਬਰਾਮਦ ਵੀ ਕਰਵਾਇਆ ਗਿਆ ਵਾ ਪੁਲਿਸ ਨੂੰ।
ਨਹੀਂ ਜੀ, ਇਹੋ ਜਿਹੀ ਗੱਲ ਅਜੇ ਤੱਕ ਸਾਹਮਣੇ ਨਹੀਂ ਆਈ। ਜੇ ਸਾਹਮਣੇ ਆਈ ਹੁੰਦੀ ਤਾਂ ਅਸੀਂ NDPS act ਤਹਿਤ ਮੁਕੱਦਮਾ ਦਰਜ ਕਰਨਾ ਸੀ।
ਨਾਮ ਜੀ?
ਸਾਜਨ ਸਿੰਘ।
ਕੀ ਗੱਲ ਹੋਈ ਹੈ ਸਾਨੂੰ?
ਗੱਲ ਅੱਜ ਇਹ ਹੋਈ ਜੇ ਆਪਾਂ ਜਿਹੜੇ ਸਮਾਨ ਵੇਚਦੇ ਆ, ਆਪਾਂ ਉਹਨਾਂ ਨੂੰ ਡੱਕਣ ਡੇ ਹਾਂ, ਉਹਨਾਂ ਆਪਣੇ ਦੇ ਉੱਤੇ ਹਮਲਾ ਕਰਤਾ। ਉਹਨਾਂ ਕੋਲ ਆਪਾਂ ਸਮਾਨ ਵੀ ਬਰਾਮਦ ਕੀਤਾ ਵਾ। ਉਹਨਾਂ ਬੰਦੇ ਲਿਆ ਕੇ ਗੋਲੀਆਂ ਚਲਾਈਆਂ, ਉਹਨਾਂ ਦਾਤਰ ਮਾਰੇ ਆ ਸਿਰ ਦੇ ਵਿੱਚ, ਇੱਧਰ ਵੀ ਸਿਰ ਦੇ ਵਿੱਚ ਮਾਰਿਆ, ਇੱਧਰ ਵੀ ਮਾਰਿਆ, ਮੋਢੇ 'ਤੇ, ਆਹ ਉਂਗਲੀ 'ਤੇ। ਉਹਨਾਂ ਇੱਕ ਵਾਰੀ ਮਾਰਨ ਦੀ ਕੋਸ਼ਿਸ਼ ਆਪਾਂ ਨੂੰ ਪੂਰੀ ਕੀਤੀ ਆ।
ਕਿੰਨੀਆਂ ਗੋਲੀਆਂ ਚਲਾਈਆਂ?
ਗੋਲੀਆਂ ਨੇ ਦੋ ਚਲਾਈਆਂ, ਇੱਕ ਮੁੰਡੇ ਦੇ ਲਾ ਕੇ ਲੰਘ ਗਈ ਇੱਧਰ ਨੂੰ।
ਤੇ ਉਹ ਕਿੱਥੇ ਦਾਖਲਾ?
ਉਹ ਦਾਖਲ ਮਾਨ ਵਾਲੇ।
ਮਾਨ ਵਾਲੇ ਉਹ ਵੀ ਦਾਖਲ।
ਹਾਂਜੀ।
ਤੇ ਕੌਣ ਲੋਕ ਸੀ ਜਿਨ੍ਹਾਂ ਨੇ ਇਹ ਗੋਲੀਆਂ ਚਲਾਈਆਂ?
ਇੱਕ ਕਾਸ਼ੂ, ਕਾਸ਼ਦੀਪ ਸਿੰਘ ਸਿੱਧਾ ਨਾਂ, ਚਿੱਬੀ ਉਹ ਵੀ ਕਾਸ਼ਦੀਪ ਸਿੰਘ, ਮੋਟਾ ਉਹਦਾ ਨਾਂ ਅਤੇ ਪ੍ਰੀਤ ਸਿੱਧਾ ਨਾਂ ਉਹਦਾ।
ਕਿੱਥੋਂ ਦੇ ਰਹਿਣ?
ਰਾਣੇ ਪਿੰਡ ਰਾਣਾ ਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਕਿਹੜਾ ਥਾਣਾ ਲੱਗਦਾ ਤੁਹਾਨੂੰ?
ਆ ਜੰਡਿਆਲਾ।
ਥਾਣੇ ਕੰਪਲੇਨ ਕੀਤੀ?
ਹਾਂਜੀ, ਆਏ SHO ਸਾਹਿਬ ਆਏ ਸੀ, ਉਹਨਾਂ ਮੌਕਾ ਵੇਖਿਆ ਵਾ ਅਤੇ ਉਹ ਸਾਰੀ ਗੱਲਬਾਤ ਹੋਈ ਹੈ।
ਹੁਣ ਕੀ ਕਾਰਵਾਈ ਕੀਤੀ ਗਈ?
ਕਾਰਵਾਈ ਆਪਾਂ ਉਹਨਾਂ 'ਤੇ ਪਰਚਾ ਕਰਾਤਾ ਵਾ। ਆਪਾਂ ਜੋ ਵੀ ਹੁੰਦੀ ਕਾਰਵਾਈ ਆਪਾਂ ਪੂਰੀ ਕਰਾਵਾਂਗੇ ਉਹਨਾਂ ਦੇ ਉੱਤੇ। ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ ਜੋ ਵੀ ਹੁੰਦੀ ਕਾਰਵਾਈ ਉਹਨਾਂ 'ਤੇ ਜ਼ਰੂਰ ਕਰਨ। ਉਹ ਪੂਰੇ ਵੇਰੇ ਪਏ ਆ, ਉਹ ਆਂਦੇ ਅਸੀਂ ਸਮਾਨ ਵੇਚਣਾ ਵਾ, ਸਾਨੂੰ ਕੋਈ ਵੀ ਨਹੀਂ ਡੱਕ ਸਕਦਾ।
ਤੇ ਪ੍ਰਸ਼ਾਸਨ ਨੂੰ ਇਹੋ ਬੇਨਤੀ ਆ ਵੀ ਪੂਰੀ ਤੋਂ ਪੂਰੀ ਸਾਡੀ ਹੈਲਪ ਕਰਨ। ਅਸੀਂ ਡਏ ਆ ਨਸ਼ਿਆਂ ਦੇ ਵਿਰੁੱਧ। ਜਿਹੜੇ ਬੰਦੇ ਨਸ਼ਾ ਵੇਚਦੇ ਆ, ਦੋ ਬੰਦੇ ਹੋਰ ਆ, ਇੱਕ ਗੰਗਾ, ਇੱਕ ਅਰਸ਼, ਉਹਨਾਂ ਨੇ ਰੋੜੇ ਮਾਰੇ ਉਹਨਾਂ ਦੇ ਨਾਲ।
ਨਹੀਂ, ਪੰਜਾਬ ਸਰਕਾਰ Punjab ਸਰਕਾਰ ਵੱਲੋਂ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ ਕਿ ਨਸ਼ਿਆਂ ਦੇ ਵਿਰੁੱਧ, ਕੀ ਪੰਜਾਬ ਪੁਲਿਸ ਜਿਹੜੀ ਉਸ ਤੇ ਕਾਰਵਾਈ ਨਹੀਂ ਕਰ ਰਹੀ?
ਉਹਨਾਂ ਦੇ ਅਰਸ਼ ਕੇ ਘਰ। ਕਾਰਵਾਈ ਕਰਦੀ ਪੁਲਿਸ, ਠੀਕ ਆ, ਕਾਰਵਾਈ ਉਹਨਾਂ ਫੜ ਕੇ ਵੀ ਉਹ ਭਗੌੜੇ, ਅੱਗੇ ਭਗੌੜੇ ਆ, ਪਹਿਲਾਂ ਵੀ ਭਗੌੜੇ ਆ ਉਹ, ਚਿੱਬੀ ਤੇ ਪਰਚਾ ਵਾ, ਉਹ ਭਗੌੜਾ ਵਾ। ਤੇ ਜਿਹੜਾ ਆਕਾਸ਼ਦੀਪ ਸਿੰਘ ਆ, ਉਹਨੇ ਮੱਝ ਚੋਰੀ ਕੀਤੀ ਸੀ ਪਿੱਛੇ ਜੇ, ਉਹਦੇ ਤੇ ਫੇਰ ਪਰਚਾ ਹੋਇਆ ਸੀ। ਹੁਣ ਫੇਰ ਉਹਦੇ ਆਕਾਸ਼ਦੀਪ ਸਿੰਘ ਦੇ ਅਸੀਂ ਜੇਬ ਦੇ ਵਿੱਚੋਂ ਸਮਾਨ ਕੱਢਿਆ ਨਾ, ਜੋ SHO ਸਾਹਿਬ ਨੂੰ ਆਪਾਂ ਸਮਾਨ ਬਰਾਮਦ ਕਰਾਤਾ।
ਕਿੰਨੇ ਕਿੰਨੇ ਗ੍ਰਾਮ ਹੋਊਗਾ?
ਗ੍ਰਾਮ ਮੰਨ ਲਓ 2 ਗ੍ਰਾਮ, 3 ਗ੍ਰਾਮ ਹੋਊਗਾ ਸਮਾਨ।
ਉਹ ਪੀਂਦਾ ਵਾ ਜਾਂ ਵੇਚਦਾ ਵਾ?
ਪਹਿਲਾਂ ਵੇਚਦਾ ਵੀ ਆ ਤੇ ਪੀਂਦਾ ਵੀ ਆ, ਦੋਵੇਂ ਕੰਮ ਕਰਦਾ ਜੀ।
ਕੀ ਮੰਗ ਕਰਦੇ ਜੋ?
ਮੰਗ ਆਪਾਂ ਪ੍ਰਸ਼ਾਸਨ ਕੋਲ ਇਹੋ ਕਰਦੇ ਹਾਂ ਵੀ ਜਿਹੜੀ ਹੁੰਦੀ ਕਾਰਵਾਈ ਉਹ ਕੀਤੀ ਜਾਵੇ ਉਹਨਾਂ ਤੇ ਪੂਰੀ। ਪ੍ਰਸ਼ਾਸਨ ਵੀ ਸਾਡਾ ਸਾਥ ਦੇਵੇ। ਅਸੀਂ ਕੋਈ ਮਾੜਾ ਕੰਮ ਨਹੀਂ ਕਰਨ ਦੇ, ਅਸੀਂ ਚੰਗਾ ਹੀ ਕੰਮ ਕਰਨ ਦੇ ਹਾਂ।
ਇਹ ਉੱਥੇ ਜੀ ਇਹ ਆਪਣਾ ਸਾਜਨ ਸਿੰਘ ਅਤੇ ਸਤਨਾਮ ਸਿੰਘ, ਇਹਨਾਂ ਨੇ ਸਾਨੂੰ ਬਿਆਨ ਦਰਜ ਕਰਾਇਆ ਵਾ ਵੀ ਇਹ ਉੱਥੇ ਗਲੀ ਦੇ ਵਿੱਚ ਆਪਣੇ ਘਰ ਦੇ ਅੱਗੇ ਉਹਨਾਂ ਦੀ ਗਲੀ ਆ, ਗਲੀ ਦੇ ਵਿੱਚ ਖੜ੍ਹੇ ਸੀ ਅਤੇ ਪੰਜ ਛੇ ਮੁੰਡੇ, ਇੱਕ ਆਕਾਸ਼ਦੀਪ ਆ ਪੁੱਤਰ ਪ੍ਰਤਾਪ ਸਿੰਘ ਅਤੇ ਪ੍ਰੀਤ ਮੋਟਾ ਪੁੱਤਰ ਬਲਵਿੰਦਰ ਸਿੰਘ, ਆਕਾਸ਼ ਕਾਸ਼ੂ ਅਤੇ ਆਕਾਸ਼ ਕਾਸ਼ੂ ਦਾ ਕੋਈ ਸਾਲਾ ਵਾ ਇਹ ਅਤੇ ਹੋਰ ਚਾਰ ਪੰਜ ਅਣਪਛਾਤੇ ਇਹ ਆਏ ਆ ਅਤੇ ਇਹਨਾਂ ਨੇ ਜਿਹੜਾ ਵਾ ਆਕਾਸ਼ ਕਾਸ਼ੂ ਦਾ ਜਿਹੜਾ ਸਾਲਾ ਵਾ ਉਹਨੇ ਪਿਸਟਲ ਨਾਲ ਸਿੱਧਾ ਜਿਹੜਾ ਵਾ ਇੱਥੇ ਸਤਨਾਮ 'ਤੇ ਫਾਇਰ ਕੀਤਾ ਜੋ ਇਹਦੇ ਇਹ ਖੱਬੇ ਪਾਸੇ ਨੂੰ ਹੋ ਗਿਆ ਅਤੇ ਇਹਦੇ ਜਿਹੜਾ ਵਾ ਸੱਜੇ ਮੋਢੇ ਦੇ ਹੇਠਾਂ ਖਹਿ ਕੇ ਲੰਘ ਗਿਆ। ਅਤੇ ਦੂਜੇ ਨਾਲ ਜਿਹੜਾ ਹੈਗਾ ਵਾ ਸਾਜਨ ਆ, ਸਾਜਨ ਦੇ ਉਹ ਦਾਤਰਾਂ ਦੇ ਨਾਲ ਉਹਨਾਂ ਨੇ ਹਮਲਾ ਕੀਤਾ। ਇਹ ਨਾ ਕੋਈ ਪਿੰਡ ਦੇ ਵਿੱਚ ਇਹ ਬੰਦੇ ਕੋਈ ਮਾੜਾ ਕੰਮ ਕਰਦੇ ਸੀ ਅਤੇ ਉਸੇ ਰੰਜਿਸ਼ ਕਰਕੇ ਇਹਨਾਂ ਨੇ ਇਹਨਾਂ ਨਾਲ ਰੰਜਿਸ਼ ਰੱਖੀ ਅਤੇ ਇਹਨਾਂ ਨੂੰ ਲੜਾਈ ਝਗੜਾ ਕਰਕੇ ਫਿਰ ਇਹਨਾਂ ਦੇ ਸੱਟਾਂ ਮਾਰੀਆਂ।
ਦੱਸਿਆ ਜਾ ਰਿਹਾ ਕਿ ਨਸ਼ਾ ਤਸਕਰੀ ਦਾ ਕੰਮ ਕਰਦੇ ਇਹ ਸਾਜਨ ਹੋਣੀ, ਆਕਾਸ਼ ਹੋਣੀ।
ਇਹ ਸਾਰਾ ਅਸੀਂ ਤਫਤੀਸ਼ ਕਰਾਂਗੇ ਇਹਦੇ ਬਾਰੇ ਅਤੇ ਜੋ ਵੀ ਤਫਤੀਸ਼ ਹੋਊਗੀ ਉਹਦੇ ਮੁਤਾਬਕ ਅਸੀਂ ਜਿਹੜਾ ਇਹਨਾਂ ਦੇ ਸਟੇਟਮੈਂਟ ਦੇ ਮੁਤਾਬਕ ਅਤੇ ਇਹ ਇਹੋ ਲਿਖਾਇਆ ਵੀ ਮਾੜਾ ਕੰਮ ਕਰਦੇ ਸੀ, ਉਹਦੇ ਵਿੱਚ ਅਸੀਂ ਵੇਖਾਂਗੇ ਵੀ ਮਾੜਾ ਕੰਮ ਕਿਹੜਾ ਕਰਦੇ ਸੀ।
ਦੱਸਿਆ ਜਾ ਰਿਹਾ ਕਿ ਨਸ਼ਾ ਜਿਹੜਾ ਵਾ ਉਹ ਬਰਾਮਦ ਵੀ ਕਰਵਾਇਆ ਗਿਆ ਵਾ ਪੁਲਿਸ ਨੂੰ।
ਨਹੀਂ ਜੀ, ਇਹੋ ਜਿਹੀ ਗੱਲ ਅਜੇ ਤੱਕ ਸਾਹਮਣੇ ਨਹੀਂ ਆਈ। ਜੇ ਸਾਹਮਣੇ ਆਈ ਹੁੰਦੀ ਤਾਂ ਅਸੀਂ NDPS act ਤਹਿਤ ਮੁਕੱਦਮਾ ਦਰਜ ਕਰਨਾ ਸੀ।
ਨਾਮ ਜੀ?
ਸਾਜਨ ਸਿੰਘ।
ਕੀ ਗੱਲ ਹੋਈ ਹੈ ਸਾਨੂੰ?
ਗੱਲ ਅੱਜ ਇਹ ਹੋਈ ਜੇ ਆਪਾਂ ਜਿਹੜੇ ਸਮਾਨ ਵੇਚਦੇ ਆ, ਆਪਾਂ ਉਹਨਾਂ ਨੂੰ ਡੱਕਣ ਡੇ ਹਾਂ, ਉਹਨਾਂ ਆਪਣੇ ਦੇ ਉੱਤੇ ਹਮਲਾ ਕਰਤਾ। ਉਹਨਾਂ ਕੋਲ ਆਪਾਂ ਸਮਾਨ ਵੀ ਬਰਾਮਦ ਕੀਤਾ ਵਾ। ਉਹਨਾਂ ਬੰਦੇ ਲਿਆ ਕੇ ਗੋਲੀਆਂ ਚਲਾਈਆਂ, ਉਹਨਾਂ ਦਾਤਰ ਮਾਰੇ ਆ ਸਿਰ ਦੇ ਵਿੱਚ, ਇੱਧਰ ਵੀ ਸਿਰ ਦੇ ਵਿੱਚ ਮਾਰਿਆ, ਇੱਧਰ ਵੀ ਮਾਰਿਆ, ਮੋਢੇ 'ਤੇ, ਆਹ ਉਂਗਲੀ 'ਤੇ। ਉਹਨਾਂ ਇੱਕ ਵਾਰੀ ਮਾਰਨ ਦੀ ਕੋਸ਼ਿਸ਼ ਆਪਾਂ ਨੂੰ ਪੂਰੀ ਕੀਤੀ ਆ।
ਕਿੰਨੀਆਂ ਗੋਲੀਆਂ ਚਲਾਈਆਂ?
ਗੋਲੀਆਂ ਨੇ ਦੋ ਚਲਾਈਆਂ, ਇੱਕ ਮੁੰਡੇ ਦੇ ਲਾ ਕੇ ਲੰਘ ਗਈ ਇੱਧਰ ਨੂੰ।
ਤੇ ਉਹ ਕਿੱਥੇ ਦਾਖਲਾ?
ਉਹ ਦਾਖਲ ਮਾਨ ਵਾਲੇ।
ਨਾਲੇ ਉਹ ਵੀ ਤੇ ਕੌਣ ਲੋਕ ਸੀ ਜਿਨ੍ਹਾਂ ਨੇ ਇਹ ਗੋਲੀਆਂ ਚਲਾਈਆਂ?
ਹਾਂਜੀ। ਇੱਕ ਕਾਸ਼ੂ, ਕਾਸ਼ਦੀਪ ਸਿੰਘ ਸਿੱਧਾ ਨਾਂ, ਚਿੱਬੀ ਉਹ ਵੀ ਕਾਸ਼ਦੀਪ ਸਿੰਘ, ਮੋਟਾ ਉਹਦਾ ਨਾਂ ਤੇ ਪ੍ਰੀਤ ਸਿੱਧਾ ਨਾਂ ਉਹਦਾ।
ਕਿੱਥੋਂ ਦੇ ਰਹਿਣ? ਕਿੱਥੋਂ ਦੇ ਰਹਿਣ?
ਰਾਣੇ ਪਿੰਡ ਰਾਣਾ ਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਕਿਹੜਾ ਥਾਣਾ ਲੱਗਦਾ ਤੁਹਾਨੂੰ?
ਆ ਜੰਡਿਆਲਾ।
ਥਾਣੇ ਕੰਪਲੇਨ ਕੀਤੀ?
ਹਾਂਜੀ, ਆਏ SHO ਸਾਹਿਬ ਆਏ ਸੀ, ਉਹਨਾਂ ਮੌਕਾ ਵੇਖਿਆ ਵਾ ਤੇ ਉਹ ਸਾਰੀ ਗੱਲਬਾਤ ਹੋਈ ਹੈ।
ਹੁਣ ਕੀ ਕਾਰਵਾਈ ਕੀਤੀ ਗਈ?
ਕਾਰਵਾਈ ਆਪਾਂ ਉਹਨਾਂ ਤੇ ਪਰਚਾ ਕਰਾਤਾ ਵਾ, ਆਪਾਂ ਜੋ ਵੀ ਹੁੰਦੀ ਕਾਰਵਾਈ ਆਪਾਂ ਪੂਰੀ ਕਰਾਵਾਂਗੇ ਉਹਨਾਂ ਦੇ ਉੱਤੇ। ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ ਜੋ ਵੀ ਹੁੰਦੀ ਕਾਰਵਾਈ ਉਹਨਾਂ ਤੇ ਜ਼ਰੂਰ ਕਰਨ। ਉਹ ਪੂਰੇ ਵੇਰੇ ਪਏ ਆ, ਉਹ ਆਂਦੇ ਅਸੀਂ ਸਮਾਨ ਵੇਚਣਾ ਵਾ, ਸਾਨੂੰ ਕੋਈ ਵੀ ਨਹੀਂ ਡੱਕ ਸਕਦਾ। ਤੇ ਪ੍ਰਸ਼ਾਸਨ ਨੂੰ ਇਹੋ ਬੇਨਤੀ ਆ ਵੀ ਪੂਰੀ ਤੋਂ ਪੂਰੀ ਸਾਡੀ ਹੈਲਪ ਕਰਨ। ਅਸੀਂ ਡਏ ਆ ਨਸ਼ਿਆਂ ਦੇ ਵਿਰੁੱਧ, ਜਿਹੜੇ ਬੰਦੇ ਨਸ਼ਾ ਵੇਚਦੇ ਆ, ਦੋ ਬੰਦੇ ਹੋਰ ਆ, ਇੱਕ ਗੰਗਾ ਇੱਕ ਅਰਸ਼, ਉਹਨਾਂ ਨੇ ਰੋੜੇ ਮਾਰੇ ਉਹਨਾਂ ਦੇ ਨਾਲ।
ਨਹੀਂ, ਪੰਜਾਬ ਸਰਕਾਰ Punjab ਸਰਕਾਰ ਵੱਲੋਂ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ ਕਿ ਨਸ਼ਿਆਂ ਦੇ ਵਿਰੁੱਧ, ਕੀ ਪੰਜਾਬ ਪੁਲਿਸ ਜਿਹੜੀ ਉਸ ਤੇ ਕਾਰਵਾਈ ਨਹੀਂ ਕਰ ਰਹੀ?
ਉਹਨਾਂ ਦੇ ਅਰਸ਼ ਕੇ ਘਰ। ਕਾਰਵਾਈ ਕਰਦੀ ਪੁਲਿਸ, ਠੀਕ ਆ, ਕਾਰਵਾਈ ਉਹਨਾਂ ਫੜ ਕੇ ਵੀ ਉਹ ਭਗੌੜੇ, ਅੱਗੇ ਭਗੌੜੇ ਆ, ਪਹਿਲਾਂ ਵੀ ਭਗੌੜੇ ਆ ਉਹ। ਚਿੱਬੀ ਤੇ ਪਰਚਾ ਵਾ, ਉਹ ਭਗੌੜਾ ਵਾ। ਤੇ ਜਿਹੜਾ ਆਕਾਸ਼ਦੀਪ ਸਿੰਘ ਆ, ਉਹਨੇ ਮੱਝ ਚੋਰੀ ਕੀਤੀ ਸੀ ਪਿੱਛੇ ਜੇ, ਉਹਦੇ ਤੇ ਫੇਰ ਪਰਚਾ ਹੋਇਆ ਸੀ। ਹੁਣ ਫੇਰ ਉਹਦੇ ਆਕਾਸ਼ਦੀਪ ਸਿੰਘ ਦੇ ਅਸੀਂ ਜੇਬ ਦੇ ਵਿੱਚੋਂ ਸਮਾਨ ਕੱਢਿਆ ਨਾ, ਜੋ SHO ਸਾਹਿਬ ਨੂੰ ਆਪਾਂ ਸਮਾਨ ਬਰਾਮਦ ਕਰਾਤਾ।
ਕਿੰਨੇ ਕਿੰਨੇ ਗ੍ਰਾਮ ਹੋਊਗਾ?
ਗ੍ਰਾਮ ਮੰਨ ਲਓ 2 ਗ੍ਰਾਮ 3 ਗ੍ਰਾਮ ਹੋਊਗਾ ਸਮਾਨ।
ਉਹ ਪੀਂਦਾ ਵਾ ਜਾਂ ਵੇਚਦਾ ਵਾ?
ਪਹਿਲਾਂ ਵੇਚਦਾ ਵੀ ਆ ਤੇ ਪੀਂਦਾ ਵੀ ਆ, ਦੋਵੇਂ ਕੰਮ ਕਰਦਾ ਜੀ।
ਕੀ ਮੰਗ ਕਰਦੇ ਜੋ?
ਮੰਗ ਆਪਾਂ ਪ੍ਰਸ਼ਾਸਨ ਕੋਲ ਇਹੋ ਕਰਦੇ ਆ ਵੀ ਜਿਹੜੀ ਹੁੰਦੀ ਕਾਰਵਾਈ ਉਹ ਕੀਤੀ ਜਾਵੇ ਉਹਨਾਂ ਤੇ ਪੂਰੀ।
ਜੰਡਿਆਲਾ ਗੁਰੂ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਆਮ ਆਦਮੀ ਪਾਰਟੀ ਦੇ ਪੰਚਾਇਤ ਮੈਂਬਰ ਦੇ ਉੱਪਰ ਹਮਲਾ ਕੀਤਾ ਗਿਆ। ਕੁਝ ਲੋਕਾਂ ਦੇ ਵੱਲੋਂ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਤੇ ਇਸੇ ਦੌਰਾਨ ਫਾਇਰਿੰਗ ਵੀ ਕੀਤੀ ਗਈ ਹੈ, ਜਿਸ ਦੇ